ਇੱਕ ਵੱਡਾ ਮਸਲਾ ਜਿਹੜਾ ਝੋਨੇ ਦਾ, ਜਿਹੜਾ ਅੱਜ ਤੱਕ ਕਦੇ ਇਹ ਐਡਾ ਵੱਡਾ ਮਸਲਾ ਨਹੀਂ ਬਣਿਆ, ਇਹ ਸਰਕਾਰ ਤੋਂ ਹੱਲ ਨਹੀਂ ਹੋਇਆ। ਇਹ ਸਰਕਾਰ ਦੀ ਅਣਗਹਿਲੀ ਕਰਕੇ, ਪੰਜਾਬ ਸਰਕਾਰ ਦੀ ਅਣਗਹਿਲੀ ਕਰਕੇ ਹੱਲ ਨਹੀਂ ਹੋਇਆ। ਅੱਜ ਜਿਹੜੀਆਂ ਲੇਬਰਾਂ ਨੇ ਮੰਡੀਆਂ ਦੀਆਂ, ਉਹ ਵੀ ਸਾਰੀਆਂ ਹੜਤਾਲ 'ਤੇ ਨੇ। ਅੱਜ ਸ਼ੈਲਰ ਮਾਲਕ ਹੜਤਾਲ 'ਤੇ ਆ, ਅੱਜ ਆੜ੍ਹਤੀਆ ਹੜਤਾਲ 'ਤੇ ਆ। ਇਹ ਹਰੇਕ ਸਾਲ ਹੜਤਾਲ ਕਰਦੇ ਆ, ਪਰ ਇਹਨਾਂ ਨਾਲ ਸਰਕਾਰਾਂ ਨੇ ਨਜਿੱਠਣਾ ਹੁੰਦਾ, ਸਰਕਾਰਾਂ ਨੇ ਇਹਨਾਂ ਦੇ ਮਸਲੇ ਹੱਲ ਕਰਨੇ ਹੁੰਦੇ ਆ, ਪਰ ਉਹ ਸਰਕਾਰ ਨੇ ਇਹ ਤਿਆਰੀ ਨਹੀਂ ਕੀਤੀ। ਉਹਦੇ ਕਰਕੇ ਸਾਡਾ ਝੋਨਾ ਮੰਡੀਆਂ 'ਚ ਰੁਲ ਰਿਹਾ, ਝੋਨਾ ਮੰਡੀਆਂ ਦੇ ਵਿੱਚ ਪਿਆ। ਕਿਸਾਨ ਕਿਤੇ ਹਰਿਆਣੇ 'ਚ ਜਾ ਕੇ ਵੇਚਦਾ, ਉਹ ਘੱਟ ਰੇਟ 'ਤੇ ਵਿਕ ਰਿਹਾ ਝੋਨਾ। ਲੋਕਾਂ ਨੇ ਵੱਢ ਕੇ, ਕਿਸਾਨਾਂ ਨੇ ਜਿੱਥੇ ਆਲੂ ਬੀਜਣੇ ਸੀ, ਉਹ ਅੰਦਰਾਂ ਦੇ ਵਿੱਚ ਲਾਇਆ ਹੋਇਆ। ਉਹਦੇ ਨਾਲ ਝੋਨਾ ਸਾਡਾ ਜਿਹੜਾ ਫਸਲ ਹੈ, ਇਹ ਖਰਾਬ ਹੋ ਰਹੀ ਆ। ਪਰ 1 ਤਰੀਕ ਤੋਂ ਜਿਹੜੀ ਆ ਸਰਕਾਰੀ ਖਰੀਦ ਐਲਾਨੀ ਗਈ ਆ, ਅੱਜ 5 ਤਰੀਕ ਹੋਈ ਆ ਵੀ ਇੱਕ ਵੀ ਦਾਣਾ ਸਾਡਾ ਮੰਡੀ ਦੇ ਵਿੱਚ ਸਰਕਾਰੀ ਰੇਟ 'ਤੇ ਨਹੀਂ ਵਿਕਿਆ। ਉਹਦੇ ਲਈ ਅਸੀਂ ਪੰਜਾਬ ਸਰਕਾਰ ਨੂੰ ਜਗਾਉਣ ਲਈ 7 ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਨਿਵਾਸ ਚੰਡੀਗੜ੍ਹ ਮੂਹਰੇ 11 ਵਜੇ ਸੂਚੀਆਂ ਜਿਹੜੀਆਂ ਅੱਜ 30 31 ਜਥੇਬੰਦੀਆਂ, ਉਹਨਾਂ ਦਾ ਇੱਕ ਇੱਕ ਨੁਮਾਇੰਦਾ ਉਹਨਾਂ ਦੇ ਦਰਾਂ ਮੂਹਰੇ ਜਾਊਗਾ, ਕਿਉਂਕਿ ਮਾਨ ਸਾਹਿਬ ਇਹ ਕਹਿੰਦੇ ਰਹਿੰਦੇ ਆ ਵੀ ਮੈਨੂੰ ਆ ਕੇ ਪਹਿਲਾਂ ਗੱਲ ਦੱਸੋ, ਇਹ ਧਰਨੇ ਮਾਰ ਦਿੰਦੇ ਆ। ਅਸੀਂ ਉਹਨਾਂ ਨਾਲ ਜਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਆ ਸਾਡੇ ਫੈਸਲੇ, ਸਾਡੇ ਮਸਲੇ ਹੱਲ ਕਰੋ, ਨਹੀਂ ਤਾਂ ਫਿਰ 12 ਤਰੀਕ ਨੂੰ ਅਸੀਂ ਦੂਜਾ ਕਰਤਾ ਦੁਸਹਿਰੇ ਵਾਲੇ ਦਿਨ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਸਾਰੀਆਂ ਮੰਡੀਆਂ 'ਚ ਪੁਤਲੇ ਫੂਕਾਂਗੇ। ਜੇ ਫਿਰ ਵੀ ਹੱਲ ਨਾ ਹੋਇਆ, ਫਿਰ ਸਰਕਾਰ ਦੀ ਜ਼ਿੰਮੇਵਾਰੀ ਹੋਊ। ਤੇ ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਸਰਕਾਰ ਦੀ ਨਲਾਇਕੀ ਕਰਕੇ ਫਿਰ ਸਾਨੂੰ ਸੜਕਾਂ 'ਤੇ ਨਾ ਆਉਣਾ ਪਵੇ, ਕੋਈ ਹੋਰ ਮਸਲੇ ਵੱਡੇ ਪ੍ਰੋਗਰਾਮ ਨਾ ਦੇਣੇ ਪਏ, ਇਹ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ।